ਸ਼ਾਹੀ ਸ਼ਹਿਰ ਪਟਿਆਲਾ ਦਾ ਵਿਵਾਦਾਂ ਦੇ ਨਾਲ ਹੁਣ ਰਿਸ਼ਤਾ ਕੁਝ ਗੂੜ੍ਹਾ ਹੁੰਦਾ ਹੋਇਆ ਨਜ਼ਰ ਆ ਰਿਹਾ। ਪਹਿਲਾਂ ਪਟਿਆਲਾ ਦੀ ਪੁਲਿਸ ਕਾਫੀ ਸੁਰੱਖਿਆ ਦੇ ਵਿੱਚ ਰਹੀ ਤੇ ਹੁਣ ਪਟਿਆਲਾ ਦਾ ਇੱਕ ਨਿੱਜੀ ਹਸਪਤਾਲ ਵਿਵਾਦਾਂ ਦੇ ਵਿੱਚ ਘਿਰ ਚੁੱਕਿਆ। ਇੱਕ ਪੀੜਤ ਪਰਿਵਾਰ ਦੇ ਵੱਲੋਂ ਉਹਨਾਂ ਦੀ ਲੜਕੀ ਦਾ ਗਲਤ ਟ੍ਰੀਟਮੈਂਟ ਕਰਨ ਦੇ ਇਲਜ਼ਾਮ ਇਸ ਨਿੱਜੀ ਹਸਪਤਾਲ ਦੇ ਉੱਤੇ ਲਗਾਏ ਨੇ। ਉਸ ਪੀੜਤ ਪਰਿਵਾਰ ਦੇ ਵੱਲੋਂ ਇਲਜ਼ਾਮਾਂ ਦੇ ਵਿੱਚ ਹਸਪਤਾਲ ਦੇ ਸਟਾਫ ਨੂੰ ਦੋਸ਼ੀ ਠਹਿਰਾਇਆ ਜਾ ਰਿਹਾ। ਪੀੜਤ ਪਰਿਵਾਰ ਆਪਣੀ ਲੜਕੀ ਨੂੰ ਖੋ ਚੁੱਕਿਆ, ਲੜਕੀ ਦੀ ਮੌਤ ਹੋ ਚੁੱਕੀ ਹੈ। ਦਰਅਸਲ ਮਾਮਲਾ ਪਟਿਆਲਾ ਦੇ ਨਿੱਜੀ ਹਸਪਤਾਲ ਦਾ, ਜਿੱਥੇ ਕਿ ਇੱਕ ਗਰਭਵਤੀ ਮਹਿਲਾ ਦਾਖਲ ਹੁੰਦੀ ਆ। ਗਰਭਵਤੀ ਮਹਿਲਾ ਦੇ ਬੱਚਾ ਵੀ ਹੋ ਜਾਂਦਾ, ਵੱਡੇ ਆਪਰੇਸ਼ਨ ਦੇ ਨਾਲ ਬੱਚਾ ਹੋ ਜਾਂਦਾ, ਜਿਸ ਤੋਂ ਬਾਅਦ ਉਸ ਘਰੇ ਵੀ ਚਲੇ ਜਾਂਦੀ ਆ। ਉਸ ਦੇ ਕੋਲ ਲੜਕੀ ਹੁੰਦੀ ਆ, ਬਿਲਕੁਲ ਠੀਕ ਠਾਕ ਹੁੰਦੀ ਆ, ਲੜਕੀ ਵੀ ਠੀਕ ਹੁੰਦੀ ਆ, ਲੜਕੀ ਦੀ ਮਾਂ ਵੀ ਠੀਕ ਹੁੰਦੀ ਆ। ਪਰ ਕੁਝ ਦਿਨਾਂ ਬਾਅਦ ਕਹਿੰਦੇ ਫਿਰ ਤੋਂ ਟ੍ਰੀਟਮੈਂਟ ਕਰਵਾਉਣ ਦੇ ਲਈ ਉਹ ਹਸਪਤਾਲ ਦੇ ਵਿੱਚ ਜਾਂਦੀ ਆ। ਉੱਥੇ ਚੰਗੀ ਭਲੀ ਹੁੰਦੀ ਆ, ਪਰ ਉਸ ਨੂੰ ਦਾਖਲ ਕਰ ਲਿਆ ਜਾਂਦਾ, ਉਸ ਬੱਚੀ ਨੂੰ ਵੀ ਦਾਖਲ ਕਰ ਲਿਆ ਜਾਂਦਾ ਤੇ ਗਲਤ ਟ੍ਰੀਟਮੈਂਟ ਕਰ ਦਿੱਤਾ ਜਾਂਦਾ, ਜਿਸ ਤੋਂ ਬਾਅਦ ਫਿਰ ਉਸ ਲੜਕੀ ਦੀ ਮੌਤ ਹੋ ਜਾਂਦੀ ਆ। ਤਾਂ ਹਸਪਤਾਲ ਜਿੱਥੇ ਕਿ ਡਾਕਟਰ ਹੁੰਦੇ ਨੇ, ਤਾਂ ਡਾਕਟਰਾਂ ਨੂੰ ਲੋਕ ਰੱਬ ਦਾ ਰੂਪ ਮੰਨਦੇ ਨੇ। ਕੋਈ ਬਿਮਾਰੀ ਹੁੰਦੀ ਆ, ਕੋਈ ਕਿਸੇ ਨੂੰ ਕੋਈ ਤਕਲੀਫ ਹੁੰਦੀ ਆ, ਤਾਂ ਲੋਕ ਡਾਕਟਰਾਂ ਦੇ ਕੋਲ ਜਾਂਦੇ ਨੇ। ਪਰ ਜਦੋਂ ਡਾਕਟਰਾਂ ਦੇ ਉੱਤੇ ਅਜਿਹੇ ਵੱਡੇ ਇਲਜ਼ਾਮ ਲੱਗ ਜਾਣ, ਫਿਰ ਲੋਕ ਭਰੋਸਾ ਕਿਸ ਦੇ ਉੱਤੇ ਕਰਨਗੇ? ਕਿਉਂਕਿ ਰੱਬ ਕਹੇ ਜਾਣ ਵਾਲੇ ਡਾਕਟਰ ਜਦੋਂ ਭਰੋਸਾ ਤੋੜ ਦੇਣ, ਫਿਰ ਤਾਂ ਲੋਕਾਂ ਦਾ ਰੱਬ ਤੋਂ ਵੀ ਵਿਸ਼ਵਾਸ ਉੱਠ ਜਾਂਦਾ। ਤਾਂ ਅਜਿਹਾ ਹੀ ਕੁਝ ਹੋਇਆ। ਤਾਂ ਪੀੜਤ ਪਰਿਵਾਰ ਹੁਣ ਇਲਜ਼ਾਮ ਲਗਾ ਰਿਹਾ। ਪੂਰੀ ਗੱਲਬਾਤ ਪੀੜਤ ਪਰਿਵਾਰਾਂ ਦੀ ਜ਼ੁਬਾਨੀ ਸੁਣਾਉਂਦੇ ਆ ਕਿ ਆਖਰ ਪੂਰਾ ਮਾਮਲਾ ਹੋਇਆ ਕਿਵੇਂ ਆ, ਪੂਰਾ ਮਾਜਰਾ ਹੈ ਕੀ ਆ। ਪੂਰੀ ਗੱਲਬਾਤ ਸੁਣਾਉਂਦੇ ਆ ਪੀੜਤ ਪਰਿਵਾਰਾਂ ਦੀ।
ਅਸੀਂ ਸਾਡੇ ਗਰੀਬ ਆ, ਉਹ ਸਿੜਦੀ ਆ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਬੱਲੋ ਆ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਆਏ ਆ ਜੀ ਤੇ ਸਮਾਣੇ ਦੇ ਵਿੱਚ ਕੰਨੀ ਆਏ ਆ ਜੀ।
ਕੀ ਗੱਲ ਹੋਈ ਉਰੇ?
ਉਹਦੇ ਬੱਚੇ ਹੋਣ ਵਾਲੀ ਸੀ ਜੀ, ਸੋਨਾ ਬਾਦਸ਼ਾਹਪੁਰਾ ਜੀ। ਸਾਡੀ ਬੱਚੀ ਨੂੰ ਗੁੱਡੀਆ ਹੋਈ ਆ, ਪ੍ਰੀਸ ਨਾਲ ਚੰਗੀ ਭਲੀ ਤੁਰ ਕੇ ਆਈ ਆ, ਸਾਨੂੰ ਸਾਰਿਆਂ ਨੂੰ ਬੋਲ ਕੇ ਆਈ ਆ। ਅਸੀਂ ਆਖਿਆ ਜੀ ਤੂੰ ਕਿੱਥੇ ਚੱਲੀ ਆ? ਕਹਿੰਦੀ ਮੈਂ ਬੀਬੀ, ਕਹਿੰਦਾ ਮੈਂ ਚੱਲੀ ਆ, ਕਹਿੰਦਾ ਉਹ ਕਰਾਉਣ, ਮੈਂ ਦਿਖਾਣ ਟੈਸਟ ਕਰਾਉਣ ਚੱਲੀ ਆ। ਮੈਂ ਕਿਹਾ ਪੁੱਤ ਕਿਸੇ ਨੂੰ ਨਾਲ ਲੈ ਜਾ। ਕਹਿੰਦਾ ਨਹੀਂ, ਮੇਰੇ ਤਾਂ ਹਿੰਮਤ ਹੈਗੀ ਆ। ਉਹ ਕਹਿਣ ਲੱਗੀ, ਮੈਂ ਕਹਿੰਦਾ ਕਰਾ ਕੇ ਵਾਪਸ ਆ ਰਹੀ ਆ। ਉਹ ਇਹ ਕਹਿਣ ਲੱਗੇ ਵੀ ਤੁਹਾਡਾ ਕੇਸ ਹੋਊਗਾ। ਕਹਿੰਦਾ ਮੈਂ ਲੈ ਕੇ ਚੱਲੀ ਆ ਤੈਨੂੰ। ਕਹਿੰਦਾ ਜੀ ਮੇਰੇ ਘਰ ਦੇ ਨਹੀਂ ਹੈਗੇ। ਕਹਿੰਦਾ ਤੇਰੇ ਘਰਦਿਆਂ ਨੂੰ ਤੂੰ ਫੋਨ ਕਰ ਦੇ, ਤੇਰੇ ਘਰ ਦੇ ਆਉਣਗੇ। ਉਹਨਾਂ ਨੇ ਲੈ ਕੇ ਇੱਥੇ ਹੈਮਲੇਟ ਕਰਾਤੀ ਕੁੜੀ ਨੂੰ। ਕਹਿਣ ਲੱਗੇ ਵੀ ਤੇਰੇ ਘਰ ਦੇ ਪਹੁੰਚ ਜਾਣਗੇ। ਉਹ ਕੁੜੀ ਦੀ ਡੀਕ, ਸਾਡੀ ਕਿਸੇ ਦੀ ਘਰ ਦੀ ਡੀਕ ਨਹੀਂ ਦੇਖੀ ਜਿਨ੍ਹਾਂ ਨੇ ਚੱਕ ਕੇ ਆਪਰੇਸ਼ਨ ਕਰਤਾ ਜੀ।
ਕੀ ਹੋਇਆ ਕਿਸੇ ਬੇਟੀ ਨੂੰ?
ਬੇਟੀ ਨੂੰ ਗੁੜੀਆ ਹੋਈ ਜੀ, ਬੇਟੀ ਦੀ ਗੁੜੀਆ ਠੀਕ ਆ ਜੀ।
ਉਰੇ ਕਦੋਂ ਲੈ ਕੇ ਆਏ ਹੋ?
ਹਾਂਜੀ, ਗੁੜੀਆ ਵੀ ਦਾਖਲ ਕਰ ਰੱਖੀ ਸੀ। ਸਾਡੀ ਗੁੜੀਆ ਦੇ ਨਾ ਬਾਥਰੂਮ ਆਏ, ਇਹਨਾਂ ਨੇ ਬੋਤਲਾਂ ਤੇ ਬੋਤਲਾਂ ਚੜਾਤੀਆਂ, ਬੋਤਲਾਂ ਤੇ ਬੋਤਲਾਂ ਚੜਾਤੀਆਂ।
ਸਵੇਰੇ ਵੀ ਆਏ ਤੀ ਅਸੀਂ।
ਇੱਕ ਮਿੰਟ ਜੀ,
ਖੜ ਜੋ ਗੱਲ। ਉਹਨਾਂ ਨੇ ਬੋਤਲਾਂ ਲਾਈ ਗਏ, ਸਾਡੀ ਗੁੜੀਆ ਦੇ ਬੋਤਲਾਂ ਲਾਈ ਗਏ। ਉਹ ਗੁੜੀਆ ਦਾ ਪਿਸ਼ਾਬ ਪਾਸ ਨਹੀਂ ਹੋਇਆ ਜੀ, ਉਹਨੇ ਪਿਸ਼ਾਬ ਨਹੀਂ ਆਇਆ ਜੀ, ਖੂਨ 'ਚ ਪਾਣੀ ਉਹਦਾ ਬਣ ਗਿਆ। ਜੇ ਬਾਥਰੂਮ ਹੁੰਦਾ ਨਾਲ ਹੀ ਉਹਦੀ ਵਿਚਾਰੀ ਦੀ ਖੁੱਲੀ ਹੁੰਦੀ, ਉਹਦਾ ਆਪਰੇਸ਼ਨ ਕਰਿਆ ਗਿਆ।
ਕਿਹਦੀ ਗਲਤੀ ਕਿਹਦੀ ਆ?
ਇਹਨਾਂ ਨੇ ਕੀ ਹੈ ਜੀ, ਡਾਕਟਰ ਨੇ ਕਰੀ ਹੈ ਜੀ, ਡਾਕਟਰ ਨੇ।
ਕਿਹੜਾ ਹਸਪੀਟਲ ਆਏ?
ਇੱਥੇ ਆਈ ਸੀ।
ਇੱਥੇ ਆਈ ਸੀ ਜੀਵਨ ਹਸਪਤਾਲ 'ਚ।
ਪਹਿਲਾਂ ਸਮਾਣੇ ਆਈ, ਫਿਰ
ਜੀਵਨ ਹਸਪਤਾਲ 'ਚ ਸਾਡੀ ਕੁੜੀ ਨਾਲ ਇਨਸਾਫੀ ਹੋਈ ਆ ਜੀ।
ਕਦੋਂ ਹੋਈ ਡੈਥ?
ਇਹ ਅੱਜ ਸਵੇਰੇ ਹੋਈ ਆ ਜੀ।
ਕਦੋਂ ਲੈ ਗਏ ਸੀ ਤੁਸੀਂ?
ਸਾਡੀ ਕੁੜੀ ਨੂੰ ਅੱਜ 14 ਦਿਨ ਹੋ ਗਏ ਘਰੋਂ ਆਈ ਨੂੰ।
ਕੀ ਗਲਤੀ ਕਿਹਦੀ ਆ?
ਗਲਤੀ ਡਾਕਟਰ ਦੀ ਆ ਜੀ।
ਗਲਤੀ ਇਹਨਾਂ ਦੀ ਨਹੀਂ, ਜਿਹੜੀ ਆਸ਼ਾ ਵਰਕ ਲਿਆਈ ਨਾ, ਉਹਦੀ ਗਲਤ ਆ।
ਆਸ਼ਾ ਵਰਕ ਦੀ ਡਾਕਟਰ ਆ ਜਿਹੜੀ ਲੈ ਕੇ ਆਈ ਆ, ਰਾਤ ਦੀ ਗਲਤੀ ਆ ਜੀ।
ਉਹ ਲਿਆਂਦੀ ਸਾਡੀ ਕੁੜੀ ਨੂੰ ਸਰਕਾਰੀ ਚ, ਜਿੱਥੇ ਉਹਦੀ ਹੋਣਾ ਸੀ।
ਆਸ਼ਾ ਵਰਕ ਦੀ ਗਲਤੀ ਆ ਜੀ।
ਉਹ ਗਲਤੀ ਆ ਜਿਹੜੇ ਪ੍ਰਾਈਵੇਟ ਚ ਸੁੱਟ ਕੇ ਸਾਡੀ ਤੇ ਰਾਂਦ ਕੱਟੀ ਇਹਨਾਂ ਨੇ।
ਸਾਡੀ ਗੁੜੀਆ ਨੇ ਵਿਚਾਰੀ ਨੂੰ ਇਹਨਾਂ ਨੇ ਧੱਕੇ ਮਾਰ ਕੇ ਕੱਢੀ ਇੱਕ ਹਿਸਾਬ ਨਾਲ।
ਨਾ ਬਾਥਰੂਮ ਆਇਆ, ਨਾ ਲੈਟਰਿੰਗ ਆਈ ਉਹਦੀ, ਕੁਛ ਨਹੀਂ ਆਇਆ ਉਹਦਾ।
ਫਿਰ ਕਹਿੰਦੇ ਸੌ ਦੀ ਗਲਤੀ ਆ, ਕਹਿੰਦਾ ਕੁੜੀ ਦੀ ਗਲਤੀ ਆ।
ਉਹਦਾ ਜ਼ਹਿਰ ਬਣ ਬਣ ਕੇ ਕਿਡਨੀਆਂ ਵੀ ਖਤਮ।
ਤੁਸੀਂ ਸੁਣਿਆ ਪੀੜਤ ਪਰਿਵਾਰਾਂ ਦੇ ਵੱਲੋਂ ਹਸਪਤਾਲ ਦੇ ਸਟਾਫ ਦੇ ਉੱਤੇ ਇਲਜ਼ਾਮ ਲਗਾਏ ਨੇ। ਤਾਂ ਇਹਨਾਂ ਇਲਜ਼ਾਮਾਂ ਤੋਂ ਬਾਅਦ ਹਸਪਤਾਲ ਦੇ ਸਟਾਫ ਦੇ ਨਾਲ ਗੱਲਬਾਤ ਕੀਤੀ, ਡਾਕਟਰ ਦੇ ਨਾਲ ਗੱਲਬਾਤ ਕੀਤੀ, ਤਾਂ ਉਹਨਾਂ ਦੇ ਵੱਲੋਂ ਇਹਨਾਂ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰ ਦਿੱਤਾ। ਉਹਨਾਂ ਦੇ ਵੱਲੋਂ ਕਹਾਣੀ ਕੁਝ ਹੋਰ ਹੀ ਪੇਸ਼ ਕਰ ਦਿੱਤੀ। ਇਸ ਕਹਾਣੀ ਦੇ ਵਿੱਚ ਮੋੜ ਆ ਚੁੱਕਿਆ। ਤਾਂ ਮੋੜ ਕੀ ਆਇਆ, ਕਿਹੜੀ ਆਖਰ ਅਜਿਹੀ ਵੱਖਰੀ ਕਹਾਣੀ ਪੇਸ਼ ਕਰ ਦਿੱਤੀ? ਡਾਕਟਰਾਂ ਦੀ ਵੀ ਜ਼ੁਬਾਨੀ ਸੁਣ ਲਓ ਤੁਸੀਂ, ਹਸਪਤਾਲ ਦੇ ਜਿਹੜੇ ਸਟਾਫ ਮੈਂਬਰ ਨੇ ਉਹਨਾਂ ਦੀ ਵੀ ਜ਼ੁਬਾਨੀ ਸੁਣ ਲਓ, ਕੀ ਕੁਝ ਕਹਿ ਰਹੇ ਨੇ। ਕਹਿੰਦੇ ਸਾਨੂੰ ਨਹੀਂ ਪਤਾ, ਇਹ ਇੱਥੋਂ ਚਲੇ ਗਏ ਸੀ ਠੀਕ ਠਾਕ, ਫਿਰ ਉਸ ਤੋਂ ਬਾਅਦ ਸਰਕਾਰੀ ਹਸਪਤਾਲ ਦੇ ਵਿੱਚ ਲੈ ਕੇ ਗਏ, ਕਿੱਥੇ ਲੈ ਕੇ ਗਏ ਸਾਨੂੰ ਕੁਝ ਨਹੀਂ ਪਤਾ। ਸਿੱਧੇ ਸ਼ਬਦਾਂ ਦੇ ਵਿੱਚ ਜੇਕਰ ਗੱਲ ਕਹੀਏ ਤਾਂ ਹਸਪਤਾਲ ਵਾਲਿਆਂ ਨੇ ਪੱਲਾ ਝਾੜ ਦਿੱਤਾ। ਤਾਂ ਸੁਣ ਲਓ ਫਿਰ ਕਿਵੇਂ ਝਾੜਿਆ ਪੱਲਾ, ਪੂਰੀ ਗੱਲਬਾਤ ਸੁਣੋ।
ਇਹ ਸਰ ਪੇਸ਼ੈਂਟ ਸਾਡੇ ਕੋਲ ਆਈ ਸੀਗੀ, ਇਹਦਾ ਸਿਜ਼ੇਰੀਅਨ ਹੋਇਆ ਸੀਗਾ ਸਾਡੇ ਕੋਲ 11 ਤਰੀਕ ਨੂੰ। ਉਸ ਪੇਸ਼ੈਂਟ ਆਲਰੇਡੀ ਪਹਿਲਾਂ ਇਹਦਾ ਇੱਕ ਸਿਜ਼ੇਰੀਅਨ ਹੋਇਆ ਹੋਇਆ ਸੀਗਾ 5 ਸਾਲ ਪਹਿਲਾਂ ਤੇ ਬੀਪੀ ਹਾਈ ਸੀਗਾ, ਲਿਵਰ ਤੇ ਆਲਰੇਡੀ ਇਫੈਕਟ ਪੈ ਚੁੱਕਿਆ ਸੀਗਾ ਬੀਪੀ ਦੀ ਵਜ੍ਹਾ ਨਾਲ, ਪ੍ਰੀ ਐਕਲੈਂਪਸੀਆ ਸੀਵੀਅਰ ਫੀਚਰ ਸੀਗੇ। ਅਸੀਂ ਇਹਨਾਂ ਨੂੰ ਸਾਰੀ ਹਿਸਟਰੀ ਦੱਸ ਕੇ, ਸਾਰੀਆਂ ਕੰਪਲਿਕੇਸ਼ਨਸ ਦੱਸ ਕੇ ਕਿ ਇਹ ਆਪਰੇਸ਼ਨ ਤੋਂ ਬਾਅਦ ਵੀ ਹੋ ਸਕਦੀਆਂ ਨੇਗੀਆਂ, ਕੰਸੈਂਟ ਲੈ ਕੇ ਫਿਰ ਇਹਨਾਂ ਦੀ ਮਰਜ਼ੀ ਨਾਲ ਇਹਦੇ ਘਰ ਵਾਲੇ ਨੂੰ ਸਾਰਾ ਕੁਝ ਦੱਸ ਕੇ ਫਿਰ ਇਹਦਾ ਸਿਜ਼ੇਰੀਅਨ ਕੀਤਾ। ਸਿਜ਼ੇਰੀਅਨ ਤੋਂ ਇੱਕ ਦਿਨ ਬਾਅਦ ਇਹ ਠੀਕ ਰਹੀ, ਫਿਰ ਇਹਦਾ ਬੀਪੀ ਇੱਕਦਮ ਬਹੁਤ ਜ਼ਿਆਦਾ ਵੱਧ ਗਿਆ, ਜਿਹਦੇ ਕਰਕੇ ਗੁਰਦਿਆਂ 'ਤੇ ਅਸਰ ਪੈ ਗਿਆ ਤੇ ਪਿਸ਼ਾਬ ਆਉਣਾ ਬੰਦ ਹੋ ਗਿਆ। ਅਸੀਂ ਇਹਨਾਂ ਨੂੰ ਸਾਰੀ ਗੱਲ ਸਮਝਾਈ ਕਿ ਇੱਦਾਂ ਇੱਦਾਂ ਕਰਕੇ ICU 'ਚ ਰੱਖਣਾ ਪਏਗਾ ਮਰੀਜ਼ ਨੂੰ, ਸਾਹ ਲੈਣ 'ਚ ਵੀ ਦਿੱਕਤ ਆ ਰਹੀ ਸੀਗੀ, ਕਿ ਤੁਸੀਂ ਇੱਥੇ ਹੀ ਇਲਾਜ ਕੰਟੀਨਿਊ ਕਰਾ ਲਓ, ਅਸੀਂ ਕਰ ਦਾਂਗੇ, ਅਸੀਂ ਮਨਾ ਨਹੀਂ ਕਰ ਰਹੇ ਹੈਗੇ ਇਲਾਜ ਕਰਨ ਤੋਂ। ਤੇ ਇਹ ਕਹਿੰਦੇ ਕਿ ਅਸੀਂ ਫਾਈਨੈਂਸਸ ਕਰਕੇ ਸਾਨੂੰ ਇਸ਼ੂਜ਼ ਨੇਗੇ, ਤਾਂ ਅਸੀਂ ਰੈਫਰ ਕਰਾਉਣਾ ਚਾਹੁੰਦੇ ਹਾਂ। ਅਸੀਂ ਕਿਹਾ ਠੀਕ ਹੈ, ਜਿੱਦਾਂ ਤੁਹਾਨੂੰ ਠੀਕ ਲੱਗਦਾ, ਬਟ ਫਿਰ ਵੀ ਅਸੀਂ ਪੇਸ਼ੈਂਟ ਦੀ ਇੱਕ ਡਾਇਲਿਸਿਸ ਕਰਕੇ, ਤਾਂ ਕਿ ਪੇਸ਼ੈਂਟ ਦਾ ਟਰੀਟਮੈਂਟ ਡਿਲੇ ਨਾ ਹੋਵੇ, ਅਸੀਂ ਇੱਕ ਡਾਇਲਿਸਿਸ ਕਰਕੇ ਪੇਸ਼ੈਂਟ ਭੇਜਿਆ। ਫਿਰ ਪੇਸ਼ੈਂਟ ਰਜਿੰਦਰਾ ਹਸਪੀਟਲ ਚਲਾ ਗਿਆ, ਪੇਸ਼ੈਂਟ ਰਜਿੰਦਰਾ ਹਸਪੀਟਲ ਹੀ ਰਿਹਾ। ਉਸ ਤੋਂ ਬਾਅਦ 15 ਤਰੀਕ ਨੂੰ ਸਾਡੇ ਕੋਲ ਛੁੱਟੀ ਲੈ ਕੇ ਚਲਾ ਗਿਆ ਸੀ ਪੇਸ਼ੈਂਟ। ਉਸ ਤੋਂ ਬਾਅਦ ਇਹ ਰਜਿੰਦਰਾ ਹਸਪੀਟਲ ਰਿਹਾ, ਫਿਰ ਰਾਤ ਪੇਸ਼ੈਂਟ ਕਿਸੇ ਹੋਰ ਪ੍ਰਾਈਵੇਟ ਹਸਪੀਟਲ ਚਲਾ ਗਿਆ ਤੇ ਅੱਜ ਇਹਨਾਂ ਨੇ ਆ ਕੇ ਸਾਡੇ ਕੋਲ ਹੰਗਾਮਾ ਕਰਤਾ ਆ।
ਪੇਸ਼ੈਂਟ ਹੁਣ ਤੁਹਾਡੇ ਕੋਲੋਂ ਇੱਥੋਂ ਲੈ ਕੇ ਗਏ ਨੇ?
ਨਹੀਂ, ਸਾਡੇ ਕੋਲੋਂ ਨਹੀਂ ਲੈ ਕੇ ਗਏ। ਸਾਡੇ ਕੋਲੋਂ 15 ਤਰੀਕ ਨੂੰ ਪੇਸ਼ੈਂਟ ਆਲਰੇਡੀ ਰੈਫਰ ਹੋ ਚੁੱਕਿਆ ਸੀ ਔਨ ਰਿਕੁਐਸਟ।
ਤੇ ਫਿਰ ਇਹ ਅੱਜ ਕਿਉਂ ਆਏ ਨੇ ਇੱਥੇ? ਕਿਸ
ਕੀ ਕਹਿ ਸਕਦੇ ਹਾਂ, ਤਾਂ ਇਹਨਾਂ ਤੋਂ ਪੁੱਛੋ ਨਾ।
ਅੱਜ ਭਾਜੀ ਜਿਹੜੇ ਜਿਹੜੇ ਲੋਕ ਉਸ ਨਾਲ ਸੀ, ਅੱਜ ਉਹ ਲੋਕ ਹੈ ਹੀ ਨਹੀਂ।
ਹਾਂ, ਨਹੀਂ ਸੀਗੇ। ਹਾਂ ਹਾਂ।
ਜਿਨ੍ਹਾਂ ਨੇ ਕੰਸੈਂਟ ਦਿੱਤਾ ਸੀ ਇਲਾਜ ਦੇ ਵਾਸਤੇ, ਜਿਨ੍ਹਾਂ ਨੂੰ ਬਿਮਾਰੀ ਸਮਝਾਈ ਗਈ ਸੀ ਤੇ ਜਿਨ੍ਹਾਂ ਨੂੰ ਇਹ ਵੀ ਪਤਾ ਸੀ ਕਿ ਅਸੀਂ 9 ਮਹੀਨਿਆਂ ਦੇ ਦੌਰਾਨ ਇਲਾਜ ਹੀ ਨਹੀਂ ਕਰਾਇਆ ਪ੍ਰੈਗਨੈਂਸੀ ਦਾ, ਉਹ ਇਮੀਡੀਏਟਲੀ ਸਾਡੇ ਕੋਲ ਆ ਗਏ ਉਸ ਟਾਈਮ ਆਪਣੀ ਬਿਮਾਰੀ ਨੂੰ ਲੈ ਕੇ। ਡਾਕਟਰ ਸਾਹਿਬ ਨੇ ਸਾਰੀ ਬਿਮਾਰੀ ਐਕਸਪਲੇਨ ਕਰਤੀ, ਦੱਸਿਆ ਕਿ ਇਸ ਬਿਮਾਰੀ ਦੇ ਦੌਰਾਨ ਦੇ ਕਰਕੇ ਆਹ ਸਭ ਕੁਝ ਹੋ ਸਕਦਾ ਹੈ। ਇਹਨਾਂ ਨੇ ਉਸਦੇ ਸਾਡੇ ਕੋਲ ਉਸਦੀ ਵੀਡੀਓ ਕੰਸੈਂਟ ਹੈ, 6 ਮਿੰਟ ਦੀ ਵੀਡੀਓ ਹੈ ਜਿਹਦੇ 'ਚ ਅਸੀਂ ਇਹਨਾਂ ਨੂੰ ਸਾਰਾ ਕੁਝ ਸਮਝਾਇਆ ਤੇ ਇਹਨਾਂ ਨੂੰ ਸੋਚਣ ਦਾ ਟਾਈਮ ਦਿੱਤਾ ਕਿ ਤੁਸੀਂ ਕਿਤੇ ਇਲਾਜ ਕਰਾਉਣਾ ਹੋਰ ਕਰਾ ਲਓ। ਇਹਨਾਂ ਨੇ ਸੋਚ ਕੇ ਸਾਨੂੰ ਦੱਸਿਆ, ਨਹੀਂ, ਅਸੀਂ ਇੱਥੇ ਹੀ ਇਲਾਜ ਕਰਾਉਣਾ। ਉਸ ਦੇ ਬਾਅਦ ਅਸੀਂ ਇਹਨਾਂ ਨੂੰ ਇੱਥੇ ਸਾਰਾ ਟਰੀਟ ਕੀਤਾ ਜੋ ਕਰ ਸਕਦੇ ਹਾਂ। ਹੁਣ ਉਸ ਤੋਂ ਬਾਅਦ ਅੱਗੇ ਜਿਹੜੀ ਪ੍ਰੋਬਲਮ ਜਦੋਂ ਆਈ ਤਾਂ ਅਸੀਂ ਉਹਨਾਂ ਨੂੰ ਕਿਹਾ ਕਿ ਤੁਸੀਂ ਇਹ ਸਾਰਾ ਕੁਝ ਅੱਗੇ ਵੀ ਕੰਟੀਨਿਊ ਰੱਖੋ, ਪਰ ਇਹਨਾਂ ਨੇ ਇੱਥੇ ਉਹ ਕੰਟੀਨਿਊ ਨਹੀਂ ਕੀਤਾ, ਸਰਕਾਰੀ ਹਸਪਤਾਲ 'ਚ ਲੈ ਗਏ। ਪਰ ਅੱਗੇ ਕੀ ਹੋਇਆ ਉਹ ਉਹਨਾਂ ਨੂੰ ਪਤਾ। ਉਸ ਤੋਂ ਬਾਅਦ ਅੱਜ ਤਾਂ ਸਾਡੇ ਕੋਲ 9 ਦਿਨਾਂ ਬਾਅਦ ਆ ਕੇ ਇੱਥੇ ਸ਼ੋਰ ਮਚਾ ਰਹੇ ਨੇ। ਸਾਨੂੰ ਇਸ ਦੇ ਬਾਰੇ
ਡੈਥ ਤੁਹਾਡੇ ਹਸਪੀਟਲ 'ਚ ਹੋਈ
ਨਹੀਂ
ਨਹੀਂ ਸਰ,
ਹੈ ਜਾਂ
ਨਹੀਂ ਸਰ, ਸਾਡੇ ਹੋਸਪਿਟਲ 'ਚ ਨਹੀਂ ਹੋਈ।
ਨਹੀਂ, ਸਾਡੇ ਹਸਪੀਟਲ 'ਚ ਡੈਥ ਨਹੀਂ ਹੋਈ।
ਉਹੀ ਹੈ ਨਾ ਕਿ ਤੁਹਾਡੇ ਐਸੇ ਹਸਪੀਟਲ 'ਚ ਕੋਈ
ਹਾਂ, ਨਹੀਂ, ਸਾਡੇ ਹੋਸਪਿਟਲ 'ਚ ਨਹੀਂ, ਸਾਡੇ ਕੋਲੋਂ ਮਰੀਜ਼ ਗਿਆ ਸੀਗਾ।
ਸਾਡੇ ਕੋਲੋਂ ਇਲਾਜ ਹੀ ਇਹਨਾਂ ਨੇ ਵਿੱਚੋਂ ਰੋਕਤਾ ਜੀ, ਸਾਡੇ ਕੋਲ ਇਲਾਜ ਹੀ ਨਹੀਂ ਕਰਾਇਆ ਅੱਗੇ।
ਹਾਂ ਹਾਂ
ਤੇ ਕਿਸੇ ਹਸਪੀਟਲ ਨਾਲ ਹੋਰ ਕਿਸੇ ਹਸਪੀਟਲ ਲੈ ਗਏ ਸੀ?
ਹਾਂ।
ਰਜਿੰਦਰਾ ਲੈ ਗਏ ਸੀ ਜੀ।
ਰਜਿੰਦਰਾ ਦੇ ਵਿੱਚ ਡੈਥ ਹੋਈ ਹੈ ਫਿਰ?
ਰਜਿੰਦਰਾ 'ਚ ਵੀ ਨਹੀਂ ਡੈਥ ਹੋਈ ਜੀ। ਜੋ ਸਾਨੂੰ ਪਤਾ ਲੱਗਿਆ, ਰਜਿੰਦਰਾ ਤੋਂ ਇਹ ਏਪੀ ਹਸਪੀਟਲ ਲੈ ਗਏ ਸੀ, ਏਪੀ ਹਸਪੀਟਲ ਤੋਂ ਇਹ ਸਵੇਰੇ ਐਂਬੂਲੈਂਸ ਦੇ ਵਿੱਚ ਸੀ ਜਿੱਥੇ ਡੈਥ ਹੋਈ ਹੈ।
ਤਾਂ ਤੁਸੀਂ ਸੁਣਿਆ, ਪੀੜਤ ਪਰਿਵਾਰ ਦੀ ਜ਼ੁਬਾਨੀ ਵੀ ਸੁਣੀ ਆ ਤੇ ਦੂਜੇ ਪਾਸੇ ਡਾਕਟਰਾਂ ਦੀ ਜ਼ੁਬਾਨੀ ਵੀ ਸੁਣੀ ਆ। ਹਸਪਤਾਲ ਵਾਲੇ ਕਿਸ ਤਰੀਕੇ ਦੇ ਨਾਲ ਪੱਲਾ ਝਾੜਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ। ਪਟਿਆਲਾ ਦੇ ਭਾਵੇਂ ਕਿ ਸਰਕਾਰੀ ਹਸਪਤਾਲਾਂ ਦੀ ਗੱਲ ਕਰੀਏ, ਕਰੋਨਾ ਦੇ ਟਾਈਮ ਭਾਵੇਂ ਰਜਿੰਦਰਾ ਹਸਪਤਾਲ ਦੀ ਗੱਲ ਕਰੀਏ ਜਾਂ ਫਿਰ ਹੋਰ ਕਈ ਨਿੱਜੀ ਹਸਪਤਾਲਾਂ ਦੀ ਗੱਲ ਕਰੀਏ, ਉੱਥੋਂ ਬਹੁਤ ਸਾਰੇ ਮਾਮਲੇ ਅਜਿਹੇ ਆਏ ਨੇ ਜਿੱਥੇ ਕਿ ਹਸਪਤਾਲਾਂ ਦੇ ਬਾਹਰ ਹੰਗਾਮਾ ਦੇਖਣ ਨੂੰ ਮਿਲਦਾ ਤੇ ਹਸਪਤਾਲ ਦੇ ਸਟਾਫ ਦੇ ਉੱਤੇ, ਡਾਕਟਰਾਂ ਦੇ ਉੱਤੇ ਅਣਗਹਿਲੀ ਦੇ ਇਲਜ਼ਾਮ ਲੱਗਦੇ ਨੇ। ਤਾਂ ਆਖਰ ਕਦੋਂ ਤੱਕ ਇਹ ਅਜਿਹੀਆਂ ਅਣਗਹਿਲੀਆਂ ਸਾਹਮਣੇ ਆਉਂਦੀਆਂ ਰਹਿਣਗੀਆਂ? ਇੱਕ ਤਾਂ ਪ੍ਰਾਈਵੇਟ ਹਸਪਤਾਲ ਜਿਹੜੇ ਨੇ, ਉਹ ਭਾਵੇਂ ਕੋਈ ਗਰੀਬ ਹੋਵੇ, ਭਾਵੇਂ ਕਿਸੇ ਕੋਲ ਪੈਸਾ ਨਾ ਹੋਵੇ, ਜੇ ਇੱਕ ਵਾਰ ਚਲੇ ਗਿਆ ਤਾਂ ਭਾਈ ਤੁਹਾਡੀਆਂ ਜੇਬਾਂ ਤਾਂ ਖਾਲੀ ਹੋ ਜਾਣਗੀਆਂ, ਤੁਹਾਡਾ ਸਾਜੋ ਸਮਾਨ ਤੱਕ ਜਿਹੜਾ ਘਰਾਂ ਦੇ ਵਿੱਚ ਹੁੰਦਾ ਉਹ ਬਿਮਾਰੀਆਂ ਦੇ ਵਿੱਚ ਵਿਕ ਜਾਂਦਾ। ਜਾਂਦੇ ਹੀ ਕਹਿ ਦਿੰਦੇ ਆ ਭਰਾ ਦਿਓ ਲੱਖ ਰੁਪਇਆ, ਭਰਾ ਦਿਓ 50,000, ਭਾਵੇਂ ਕਿਸੇ ਕੋਲ ਹੈ ਹੈਸੀਅਤ ਭਰਨ ਦੀ ਭਾਵੇਂ ਨਹੀਂ ਹੈ। ਤਾਂ ਉਹ ਨਹੀਂ ਦੇਖਦੇ ਕਿ ਕਿਸੇ ਦੀ ਕੀ ਮਜਬੂਰੀ ਆ, ਤਾਂ ਉਹਨਾਂ ਨੂੰ ਸਿਰਫ ਪੈਸਾ ਚਾਹੀਦਾ ਹੁੰਦਾ। ਤਾਂ ਕੀ ਵਾਕਈ ਹੀ ਇਹਨਾਂ ਪ੍ਰਾਈਵੇਟ ਹਸਪਤਾਲਾਂ ਦੀ ਲੁੱਟ ਜਿਹੜੀ ਦਿਨ ਬ ਦਿਨ ਵੱਧਦੀ ਜਾ ਰਹੀ ਆ, ਇਹ ਲੁੱਟ ਨੂੰ ਠੱਲ ਪਵੇਗੀ? ਕੀ ਪ੍ਰਾਈਵੇਟ ਹਸਪਤਾਲਾਂ ਦੇ ਉੱਤੇ ਕੋਈ ਸ਼ਿਕੰਜਾ ਕੱਸਿਆ ਜਾਵੇਗਾ? ਕੀ ਹੁਣ ਪੀੜਤ ਪਰਿਵਾਰ ਨੂੰ ਇਨਸਾਫ ਮਿਲੇਗਾ? ਸਵਾਲ ਵੱਡੇ ਨੇ, ਆਖਰ ਪੀੜਤ ਪਰਿਵਾਰ ਨੂੰ ਇਨਸਾਫ ਮਿਲੇਗਾ ਕਿਵੇਂ ਤੇ ਮਿਲੇਗਾ ਕਦੋਂ? ਇਸ ਦਾ ਇੰਤਜ਼ਾਰ ਪੀੜਤ ਪਰਿਵਾਰ ਕਰ ਰਹੇ ਨੇ।